ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ VIRSA COLLECTION ਤੇ। ਅੱਜ ਆਪਾਂ ਬਹੁਤ ਸੋਹਣੇ ਤੇ ਬਹੁਤ ਹੀ ਜ਼ਿਆਦਾ ਪਿਆਰੇ ਸੂਟ ਲੈ ਕੇ ਆਏ ਹਾਂ। ਬਹੁਤ ਸੋਹਣੇ ਸੂਟ ਹੈ ਜੀ, ਸਾਰੇ ਪਾਰਟੀ ਵੀਅਰ ਸੂਟ ਹੈ ਤੇ ਬਹੁਤ ਹੀ ਘੱਟ ਰੇਂਜ ਦੇ ਸੂਟ ਹੈ ਜੀ। ਆਰੀ ਵਰਕ ਦੇ ਸੂਟ ਹੈ, ਨਾਲ Georgette ਦੇ ਆਰੀ ਵਰਕ ਦੇ ਸੂਟ ਹੈ ਜੀ। ਨਾਲ ਇਹਨਾਂ ਦੇ ਬਹੁਤ ਸੋਹਣਾ ਦੁਪੱਟਾ ਹੈ Georgette ਦਾ ਤੇ ਨਾਲ ਜਿਹੜੀ ਬਾਟਮ ਹੈ ਉਹਦਾ ਸਟੱਫ ਕਰੇਪ ਸਿਲਕ ਹੈ ਜੀ। ਬਾਟਮ ਦਾ ਸਟੱਫ ਕਰੇਪ ਸਿਲਕ ਹੈ ਜੀ, Georgette ਦਾ ਸ਼ਰਟ ਹੈ ਜੀ, Georgette ਦਾ ਹੀ ਦੁਪੱਟਾ। ਬਹੁਤ ਸੋਹਣਾ ਸਟੱਫ ਹੈ ਜੀ, ਫੁੱਲ ਪਾਰਟੀ ਵੇਅਰ ਸੂਟ ਹੈ ਜੀ। ਜਿਵੇਂ ਹੁਣ ਅੱਗੇ ਸੀਜ਼ਨ ਆ ਰਿਹਾ ਜੀ ਵਿਆਹ ਸ਼ਾਦੀਆਂ ਦਾ, ਤਾਂ ਤੁਸੀਂ ਆਪਣਾ ਜਿਵੇਂ ਮਰਜ਼ੀ, ਜਿਵੇਂ ਆਪਾਂ ਨੂੰ ਕਢਾਈ ਕਢੂਈ ਵਾਲੇ ਥੋੜ੍ਹੇ ਸੂਟ ਨਹੀਂ ਵਧੀਆ ਲੱਗਦੇ, ਤਾਂ ਇਹ ਆਪਾਂ ਜਿਵੇਂ ਮਰਜ਼ੀ ਪਾਰਟੀ ਵੀਅਰ ਪਾ ਸਕਦੇ ਹਾਂ। ਬਹੁਤ ਸੋਹਣਾ ਸਟੱਫ ਹੈ, ਬਹੁਤ ਹੀ ਜ਼ਿਆਦਾ ਸੋਫਟ ਹੈ ਜੀ। ਬਹੁਤ ਸੋਹਣੇ ਸੂਟ ਹੈ, ਕੋਈ ਵੀ ਸੂਟ ਖਰਾਬ ਹੋਣ ਵਾਲਾ ਨਹੀਂ ਹੈ। ਕੱਪੜੇ ਦੀ ਆਪਣੀ ਫੁੱਲ ਗਾਰੰਟੀ ਹੈ ਜੀ, ਬ੍ਰਾਂਡਡ ਸਟੱਫ ਹੈ ਜੀ ਸਾਰਾ। ਤੁਸੀਂ ਕੋਈ ਵੀ ਸੂਟ ਆਰਡਰ ਕਰਨਾ ਹੋਵੇ, ਸਕਰੀਨਸ਼ਾਟ ਲੈ ਕੇ ਸਾਨੂੰ WhatsApp 'ਤੇ ਮੈਸੇਜ ਕਰਕੇ ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋ। ਸਾਰਿਆਂ ਦੇ ਨਾਲ ਬਾਟਮ ਕਰੇਪ ਦੀ ਆਊਗੀ ਜੀ। ਅਤੇ ਤੁਸੀਂ ਜੇ ਸਾਡੇ ਤੋਂ ਸਟਿਚਿੰਗ ਕਰਾਉਣੀ ਹੈ ਤਾਂ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਹੈ ਜੀ। ਇਸ ਤਰ੍ਹਾਂ ਦੇ ਤੁਸੀਂ ਹੋਰ ਸੋਹਣੇ ਸੋਹਣੇ ਸੂਟ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਸਾਡੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਜੀ ਧੰਨਵਾਦ ਜੀ। Thank.